ਦੂਰ ਦਰਾਡੇ ਤੋਂ ਮੇਰੇ ਵੀਰੋ ਦੁਨੀਆ ਪੁੱਜ ਰਹੀ ਹੈ। ਲਓ ਪਹਿਲੀ ਕਬੱਡੀ ਇਸ ਵੇਲੇ ਸਤਨਾਮ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ ਪਾ ਰਿਹਾ ਹੈ। ਵੇਖਦਾ ਵੀ ਡਗਰੂ ਪਿੰਡ ਦੀ ਧਰਤੀ ਇਸ ਲਈ ਕਹਿੰਦੇ ਸਰਦਾਰ ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਕਹਿੰਦੇ ਸਤਨਾਮ ਡੱਗੋ ਰਮਾਣੇ ਵਾਲਾ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਰਵੀ ਮਨਦੀਪ ਸਿੰਘ ਪ੍ਰਦੀਪ ਆ ਗਿਆ।
ਲਓ ਸਾਹਮਣੇ ਪ੍ਰਦੀਪ ਕਬੱਡੀ ਪਾ ਰਿਹਾ, ਕਹਿੰਦੇ ਨਾ ਵਾਲੇ ਦਾ ਪ੍ਰਦੀਪ ਲੰਮੀ ਪਾਰੀ ਦਾ ਘੋੜਾ ਖੇਡ ਗਿਆ, ਤਕੜੀ ਖੇਡ ਕਬੱਡੀ ਜਾ ਵਸਿਆ ਕਹਿੰਦੇ ਕੈਨੇਡਾ। ਆਹ ਮੁੰਡਾ ਵੀ ਪ੍ਰਦੀਪ, ਇੱਕ ਪ੍ਰਦੀਪ ਤੂਫਾਨ, ਪਰ ਇੱਧਰ ਗੱਲ ਕੁਝ ਹੋਰ ਲੱਗੀ ਸੈਦੋਕੇ ਵਾਲਿਆ ਕਿ ਬੱਗੀ ਤਿੱਤਰੀ ਕਮਾਦੋਂ ਨਿਕਲੀ ਤੇ ਉੜਦੇ ਨੂੰ ਬਾਜ ਪੈ ਗਿਆ। ਲਓ ਸਾਹਮਣੇ ਕਰਾਰੀ ਜੀ ਝਪਟਾ।
ਲਓ ਇਸ ਵੇਲੇ ਗੀਤੂ ਕਹਿੰਦੇ ਸਿਰਾ ਲਾ ਗਿਆ, ਇਸ ਵੇਲੇ ਗੀਤੂ ਕਹਿੰਦੇ ਸਿਰਾ ਲਾ ਗਿਆ ਮੇਰੇ ਵੀਰੋ। ਐ ਤਗੜਾ ਮੁਕਾਬਲਾ ਦੋਨੋਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਅੰਦਰ ਇਸ ਲਈ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਸੀਪਾ ਤਿਆਰ ਬਰ ਤਿਆਰ ਹੈ। ਲਵੀ ਬਾਈ ਅਗਲੀਆਂ ਟੀਮਾਂ ਇੱਕ ਵਾਰੀ ਜ਼ਰੂਰ ਵੀਰਾ ਅਨਾਉਂਸ ਕਰ ਦਈਏ, ਬੇਨਤੀ ਅਗਲੀਆਂ ਟੀਮਾਂ ਇੱਕ ਵਾਰ ਜ਼ਰੂਰ ਜਿਹੜਾ ਉਹ ਅਨਾਉਂਸ ਕਰ ਦਈਏ। ਆਹ ਟੀਮ ਇਤਰਾਜ਼ ਲਾ ਰਹੀ ਹੈ।
ਉਧਰ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਐਂਟਰੀ ਕਾਊਂਟਰ ਦੇ ਉੱਪਰ ਬਹੁਤ ਵੱਡੀਆਂ ਸੌਂ ਤੇਰੀ ਵੀਰ ਹੈ ਗਗਨ ਡਰੂਲੀ ਭਾਈ ਪੰਜਾਬ ਲਾਈਵ ਵਨ ਡਾਟ ਕਾਮ ਤੋਂ, ਨਾਲ ਸਾਡਾ ਗਗਨਾ ਕਬੱਡੀ ਖਿਡਾਰੀ, ਨਾਲ ਰੈਂਪਾ ਤੇ ਨਾਲ ਬੱਬੂ ਬਾਈ ਆ।